Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਇੱਕ ਮੁੱਦਾ ਕੁਝ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਸੀ, ਜਿਸ ਵਿੱਚ ਜਿਹੜੇ ਜੇਲ੍ਹਾਂ ਦੇ ਵਿੱਚ ਇੱਕ ਤਾਂ ਫੋਨਾਂ ਦੀ ਵਰਤੋਂ ਵੱਧ ਗਈ ਸੀ ਔਰ ਉਸ ਤੋਂ ਇਲਾਵਾ ਜਿਹੜੀ ਜੇਲ੍ਹਾਂ ਦੇ ਵਿੱਚ ਕੁੱਟਮਾਰ ਹੋ ਰਹੀ ਹੈ ਉਹਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚੋਂ ਕੇਸ ਸਾਹਮਣੇ ਆਇਆ ਸੀਗਾ, ਜਿੱਥੇ ਇੱਕ ਕੈਦੀ ਹੈ ਹਰਿੰਦਰ ਸਿੰਘ ਹਿੰਦਾ, ਉਹਦੇ ਨਾਲ ਅੰਦਰ ਕੁੱਟਮਾਰ ਹੋਈ, ਉਹਨੂੰ ਲੈ ਕੇ ਵੀਡੀਓ ਵੀ ਰੱਖੀ ਗਈ ਹਾਈ ਕੋਰਟ ਦੇ ਵਿੱਚ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਵੱਖ-ਵੱਖ ਤੌਰ ਤੇ ਹੋਈਆਂ। ਇਸ ਵਕਤ ਸਾਡੇ ਨਾਲ ਵਕੀਲ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਕੀਲ ਸਾਹਿਬ, ਜਿਸ ਵਕਤ ਅਸੀਂ ਇਸ ਮੁੱਦੇ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੋਈਆਂ, ਲੇਕਿਨ ਅੱਜ ਦੀ ਕਾਰਵਾਈ ਇਹਦੇ ਉੱਤੇ ਕੀ ਕੀਤੀ ਗਈ ਹੈ ਇਸ ਮੁੱਦੇ ਦੇ ਉੱਤੇ?
ਜੀ ਮੈਡਮ, ਇਹਦੇ ਵਿੱਚ ਜੇ ਮੈਂ ਥੋੜ੍ਹੀ ਤੁਹਾਨੂੰ ਹਿਸਟਰੀ ਦੇ ਵਿੱਚ ਲੈ ਕੇ ਜਾਂਦਾ, ਇਹਦੇ ਵਿੱਚ ਹਰਿੰਦਰਪਾਲ ਹਿੰਦੇ ਨਾਲ 31/10/23 ਨੂੰ ਕੁੱਟਮਾਰ ਹੋਈ ਸੀਗੀ। ਉਹਦੇ ਵਿੱਚ ਹਾਈ ਕੋਰਟ ਨੇ ਸਖਤ ਨੋਟਿਸ ਲਿਆ ਸੀਗਾ, ਅਸੀਂ ਰਿਟ ਫਾਈਲ ਕੀਤੀ ਸੀਗੀ। ਉਹਦੇ ਵਿੱਚ ਇਨਕੁਆਇਰੀ ADGP ਨੂੰ ਕਿਹਾ ਸੀਗਾ ਵੀ ਇਨਕੁਆਇਰੀ ਕਰੋ, ਇਨਕੁਆਇਰੀ ਆਫੀਸਰ ਕਰੋ। ਇਹ 'ਚ DIG Amritsar circle ਨੂੰ ਸਰਦਾਰ ਸ਼ਮਿੰਦਰ ਸਿੰਘ ਮਾਨ ਨੂੰ ਇਨਕੁਆਇਰੀ ਆਫੀਸਰ ਅਪਾਇੰਟ ਕੀਤਾ ਗਿਆ ਸੀਗਾ, ਪਰ ਸ਼ਮਿੰਦਰ ਸਿੰਘ ਮਾਨ ਜੀ ਵੱਲੋਂ ਇਨਕੁਆਇਰੀ ਇੱਕ ਝੂਠੀ ਕਰ ਦਿੱਤੀ ਗਈ, ਇੱਕ ਐਫੀਡੇਵਿਟ ਝੂਠਾ ਦੇ ਦਿੱਤਾ ਗਿਆ ADGP ਸਾਹਿਬ ਵੱਲੋਂ, ਜਿਹਦੇ ਲਈ ਉਹਨਾਂ ਨੇ ਨੈਕਸਟ ਡੇਟ ਤੇ ਅਨਕੰਡੀਸ਼ਨਲ ਅਪੋਲੋਜੀ ਫੀਲ ਕਰ ਲਈ ਦੋਨੋਂ ਆਫੀਸਰਸ ਨੇ। ਬਟ ਅਸੀਂ ਕੋਰਟ ਦੇ ਨੋਟਿਸ ਵਿੱਚ ਲਿਆਂਦਾ ਵੀ ਇਹਦੇ ਨਾਲ ਦੇਖੋ ਕੁੱਟਮਾਰ ਹੋ ਰਹੀ ਹੈ। 72 ਘੰਟਿਆਂ ਦੀ ਰਿਕਾਰਡਿੰਗ ਸਾਨੂੰ ਦਿੱਤੀ ਗਈ ਔਰ ਹੈਰਾਨੀ ਵਾਲੀ ਗੱਲ ਆ ਵੀ ਜੇਲ੍ਹ ਡਿਪਾਰਟਮੈਂਟ ਵੱਲੋਂ ਹੀ ਸਾਨੂੰ ਦਿੱਤੀ ਗਈ। ਮੇਰੇ ਆਫਿਸ ਦੀ ਟੀਮ ਨੇ 72 ਘੰਟੇ ਉਸ CCTV footage ਨੂੰ ਦੇਖ ਕੇ ਉਹ 'ਚੋਂ 3 ਮਿੰਟ ਦੀ ਰਿਕਾਰਡਿੰਗ ਕੀਤੀ ਕੱਢੀ, ਜਿਹਦੇ ਵਿੱਚ ਉਹਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਹੋ ਰਹੀ ਸੀਗੀ। ਅਸੀਂ ਜਦੋਂ ਜੱਜ ਸਾਹਿਬ ਨੂੰ ਪੁਆਇੰਟ ਆਊਟ ਕੀਤਾ ਤਾਂ ਉਹਨਾਂ ਨੇ ਸਖਤ ਐਕਸ਼ਨ ਲਿਆ, ਦੋਨੋਂ ਆਫੀਸਰਸ ਨੂੰ ਇਨ ਪਰਸਨ ਪੇਸ਼ ਹੋਣ ਲਈ ਕਿਹਾ। ਦੋਨੋਂ ਆਫੀਸਰਸ ਇਨ ਪਰਸਨ ਪੇਸ਼ ਹੋਏ, ਰੀ ਇਨਕੁਆਇਰੀ ਕੀਤੀ ਗਈ ਮਿਸਟਰ ਅਰੋੜਾ IG prison ਵੱਲੋਂ, ਤੇ ਉਹਨਾਂ ਨੇ ਮੰਨਿਆ ਵੀ ਹਾਂਜੀ, ਜਿਹੜੀ ਵੀ ਇਨਕੁਆਇਰੀ ਹੋਈ ਹੈ ਇਹ ਬੜੀ ਗਲਤ ਹੋਈ ਸੀਗੀ, ਤੇ ਉਹਨਾਂ ਨੇ ਫਿਰ ਐਕਸ਼ਨ ਇਨੀਸ਼ੀਏਟ ਕੀਤਾ ਤੇ ਉਹਦੇ ਵਿੱਚ ਕਾਫੀ ਜੇਲ੍ਹ ਆਫੀਸਰਸ ਨੂੰ ਅੱਜ ਸਸਪੈਂਡ ਕਰ ਦਿੱਤਾ ਗਿਆ, ਕਾਫੀਆਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀਜ਼ ਖੁੱਲ੍ਹ ਗਈਆਂ ਈਵਨ।
ਸਰ, ਇੱਕ ਚੀਜ਼ ਇਹ ਜ਼ਰੂਰ ਦੱਸਿਓ ਕਿ ਕਿੰਨਾਂ ਦੇ ਉੱਤੇ ਜਿਹੜੀ ਹੈ ਉਹ ਹੁਣ ਕਾਰਵਾਈ ਖੁੱਲ੍ਹੀ ਹੈ ਔਰ ਕਿਹੜੇ-ਕਿਹੜੇ ਅਫਸਰ ਨੂੰ ਸਸਪੈਂਡ ਕੀਤਾ ਗਿਆ ਇਸ ਕੇ?
ਮੈਡਮ, ਇਹਦੇ ਵਿੱਚ ਤਕਰੀਬਨ ਸੈਂਟਰਲ ਜੇਲ੍ਹ ਹੁਸ਼ਿਆਰਪੁਰ ਅੱਧਾ ਹੀ ਮੈਂ ਕਹੂੰਗਾ ਵੀ ਖਾਲੀ ਕਰ ਦਿੱਤਾ ਗਿਆ। ਉਹਦੇ ਵਿੱਚ ਜੋਗਿੰਦਰਪਾਲ ਸਿੰਘ ਸੁਪਰਡੈਂਟ ਜੋ ਸੈਂਟਰਲ ਜੇਲ੍ਹ ਹੁਸ਼ਿਆਰਪੁਰ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਡਿਪਾਰਟਮੈਂਟ ਇਨਕੁਆਇਰੀ ਖੋਲ੍ਹ ਦਿੱਤੀ ਗਈ ਹੈ। ਅੰਮ੍ਰਿਤਪਾਲ ਸਿੰਘ, ਚਮਨ ਲਾਲ, ਅੰਮ੍ਰਿਤਪਾਲ ਸਿੰਘ additional superintendent, Chaman Lal assistant superintendent central jail Hoshiarpur, ਇਹ ਦੋਨਾਂ ਦੇ ਖਿਲਾਫ ਡਿਪਾਰਟਮੈਂਟ ਪ੍ਰੋਸੀਡਿੰਗਸ ਖੁੱਲ੍ਹ ਗਈਆਂ ਨੇ। ਔਰ ਰਜਿੰਦਰ ਕੁਮਾਰ, ਸਤਨਾਮ ਸਿੰਘ ਧੀਰਜ, ਰਜਿੰਦਰ, ਜਸਵੰਤ, ਕੇਸ਼ਵ ਤੇ ਰਾਜਨਪ੍ਰੀਤ ਜੋ ਕਿ ਹੈੱਡ ਵਾਰਡਨ ਨੇ, ਇਹਨਾਂ ਦੇ ਖਿਲਾਫ ਡਿਪਾਰਟਮੈਂਟ ਪ੍ਰੋਸੀਡਿੰਗ ਖੁੱਲ੍ਹ ਗਈਆਂ ਨੇ ਔਰ FIR ਵੀ ਕਹਿ ਦਿੱਤਾ ਗਿਆ ਸ਼ਾਮ ਤੱਕ ਵੀ SSP ਸਾਹਿਬ ਹੁਸ਼ਿਆਰਪੁਰ ਨੂੰ ਵੀ ਅੱਜ ਸ਼ਾਮ ਤੱਕ ਇਹਨਾਂ ਤੇ FIR ਕੀਤੀ ਜਾਵੇ।
ADA Hoshiarpur Sardar Inderjit Singh, ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਦੇ ਦਿੱਤਾ ਗਿਆ, ਜਿਨ੍ਹਾਂ ਨੇ ਐਫੀਡੇਵਿਟ ਗਲਤ ਫਾਈਲ ਕਰਵਾਇਆ ਸੀ ADGP ਸਾਹਿਬ ਤੋਂ। ਤੇ Secretary Government of Punjab jail department ਨੂੰ ਲਿਖ ਦਿੱਤਾ ਗਿਆ ਵਾ ਬਈ Sardar Sukhminder Singh Mann, IPS officer, DIG prison Amritsar circle ਦੇ ਆ ਜਿਹੜੇ, ਉਹਨਾਂ ਦੇ ਖਿਲਾਫ ਡਿਪਾਰਟਮੈਂਟ ਇਨਕੁਆਇਰੀ ਇਨੀਸ਼ੀਏਟ ਕਰ ਦਿੱਤੀ ਜਾਵੇ।
ਸਰ, ਇਹ ਤਾਂ ਹੋ ਗਈ, ਇੰਨੇ ਸਾਰੇ ਨਾਮ ਤੁਸੀਂ ਬੋਲਦੇ ਹੋ, ਤੁਸੀਂ ਜਿਵੇਂ ਕਿਹਾ ਕਿ ਅੱਧੀ ਜੇਲ੍ਹ ਖਾਲੀ ਕਰਤੀ, ਇਹ ਕਿਸੇ ਇੱਕ ਅੱਧੇ ਕੇਸ ਦੇ ਕਾਰਨ ਤਾਂ ਨਹੀਂ ਹੋਇਆ ਹੋਊਗਾ। ਇਹਦੇ ਨਾਲ ਹੋਰ ਵੀ ਪਿਛਲੇ ਬਥੇਰੇ ਕੇਸ ਹੋਣਗੇ ਜਿਨ੍ਹਾਂ ਨੇ ਜਿਹੜੇ ਜੱਜ ਸਾਹਿਬ ਨੇ ਉਹਨਾਂ ਦੇ ਮੂਹਰੇ ਆ ਕੇ ਸੋਚਿਆ ਹੋਊਗਾ ਕਿ ਬਈ ਇਹ ਕਾਰਵਾਈ ਕਰਨੀ ਜ਼ਰੂਰੀ ਹੈ ਇਸ ਵਕਤ।
ਮੈਡਮ, ਉਹਨਾਂ ਦੇ ਕੋਰਟ ਦੇ ਦੇਖੋ ਇੱਥੇ ਹਜ਼ਾਰਾਂ ਪਟੀਸ਼ਨਾਂ ਪੈਂਦੀਆਂ, ਪਰ ਪਤਾ ਨਹੀਂ ਕਿੰਨੇ ਕਿਸ ਤਰ੍ਹਾਂ ਦੇ ਐਫੀਡੇਵਿਟ ਫਾਈਲ ਕਰ ਦਿੱਤੇ ਗਏ ਹੋਣਗੇ ਜਿਨ੍ਹਾਂ ਦੇ ਵਿੱਚ ਕਿਹਾ ਹੋਣਾ ਜੀ ਅਸੀਂ ਬਿਆਨ ਲਿਖ ਲਏ, ਅਸੀਂ ਰਿਕਾਰਡਿੰਗਾਂ ਦੇਖ ਲਈਆਂ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਇਹ ਤਾਂ ਇੱਕ ਸਾਡੇ ਸਾਹਮਣੇ ਇੱਕ ਆ ਗਈ ਬਈ ਜਿਹੜੀ ਰਿਕਾਰਡਿੰਗ ਮੈਂ ਉਹ ਤੁਹਾਨੂੰ ਪ੍ਰੋਵਾਈਡ ਕਰਵਾਉਂਗਾ, ਜਿਹਦੇ ਵਿੱਚ ਉਹ ਬੁਰੀ ਤਰ੍ਹਾਂ ਕੁੱਟਮਾਰ ਕਰ ਰਿਹਾ। ਈਵਨ ਕਿ ਜਿਹੜੇ ਮਿਸਟਰ ਅਰੋੜਾ IG prison ਨੇ, ਮੈਂ ਕਹੂੰਗਾ ਵੀ ਉਹਨਾਂ ਨੇ ਇਨਕੁਆਇਰੀ ਬੜੀ ਅੱਛੀ ਕੀਤੀ, ਜਿਨ੍ਹਾਂ ਨੇ ਲੈ ਕੇ ਆਂਦਾ ਸਾਹਮਣੇ ਵੀ ਹਾਂ, ਉਹ ਸਾਡੇ ਡਿਪਾਰਟਮੈਂਟ ਦੇ ਬੰਦੇ ਇੱਕ ਨਿਰਦੋਸ਼ ਬੰਦੇ ਨਾਲ ਇੱਦਾਂ ਚੱਪਲਾਂ ਨਾਲ ਕੁੱਟਮਾਰ ਕਰ ਰਹੇ ਆ। ਤੇ ਕੁਛ
ਇਹ ਮਾਰਕੁੱਟ ਸਿਰਫ ਔਰ ਸਿਰਫ police ਵਾਲੇ ਕਰ ਰਹੇ ਆ ਕਿ ਨਾਲ ਦੇ ਸਾਥੀ ਜਿਹੜੇ ਉੱਥੇ ਲੋਕ ਸੀਗੇ ਉਹਨਾਂ ਨੇ ਕੀਤੀ?
ਨਹੀਂ ਮੈਡਮ, ਇਹ ਸਿਰਫ police ਵਾਲੇ ਕਰ ਰਹੇ ਸੀਗੇ। ਇਹਦੇ ਪਿੱਛੇ ਦੀ ਹਿਸਟਰੀ ਆ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਲੜਕੇ ਨੂੰ ਬਈ ਤੂੰ ਜੇਲ੍ਸ ਦੇ ਵਿੱਚ ਡਰੱਗਸ ਤੇ ਫੋਨ ਸਪਲਾਈ ਕਰ।
ਅੱਛਾ।
ਹਾਂਜੀ, ਜਦੋਂ ਉਹਨੇ ਮਨਾ ਕੀਤਾ ਤਾਂ ਉਹਦੇ ਨਾਲ ਸਾਰਾ ਕੁਝ ਹੋਇਆ। ਉਹ ਚੀਜ਼ ਸਾਹਮਣੇ ਨਹੀਂ ਆਈ, ਬਟ ਅਸੀਂ ਜਲਦੀ ਹੀ ਇੱਕ ਹੋਰ ਰਿਟ ਫਾਈਲ ਕਰ ਰਹੇ ਹਾਂ ਇਹਦੇ ਵਿੱਚ, ਜਿਹਦੇ ਵਿੱਚ ਅਸੀਂ ਇਹ ਮੁੱਦਾ ਚੱਕਾਂਗੇ ਵੀ ਜਿਹੜੀਆਂ ਡਰੱਗਸ ਹੋ ਰਹੀਆਂ ਨੇ ਤੇ ਕਿਵੇਂ ਹੋ ਰਹੀਆਂ ਨੇ ਸਾਰੀਆਂ ਸਪਲਾਈ।
ਲੇਕਿਨ ਇਹਦੇ ਨਾਲ ਇੱਕ ਹੋਰ ਕੇਸ ਸੀਗਾ ਜਿਹੜਾ ਮੋਬਾਈਲ ਫੋਨਸ ਵਾਲਾ ਵੀ ਸੀਗਾ।
ਮੈਡਮ, ਉਹ ਨਾ ਮੇਰਾ ਮੈਟਰ ਨਹੀਂ ਸੀਗਾ। ਉਹਦੇ ਵਿੱਚ some person has filed for anticipatory bail, ਕਿਸੇ ਨੇ ਫਾਈਲ ਕੀਤੀ ਸੀਗੀ। ਉਹਦੇ ਵਿੱਚ ਜਦੋਂ ਰਿਪਲਾਈ ਫਾਈਲ ਕੀਤੇ ਗਏ ਤਾਂ ਉਹਦੇ ਵਿੱਚ ਜੱਜ ਸਾਹਿਬ ਨੇ ਦੇਖਿਆ ਵੀ 38,000 ਤੋਂ ਉੱਪਰ ਕਾਲਾਂ ਹੋਈਆਂ 2 ਮਹੀਨੇ ਦੇ ਵਿੱਚ ਵਿੱਚ। ਤੇ ਜੱਜ ਸਾਹਿਬ ਨੇ ਕਿਹਾ ਵੀ ਇਹ ਇਕੱਲਾ ਜੇਲ੍ਹ ਕੈਦੀ ਦਾ ਨਹੀਂ ਕਰ ਸਕਦਾ ਨਾ, ਫੋਨ ਉਹਨੂੰ ਕਿਤੋਂ ਤਾਂ ਮਿਲੇ, ਕਿਤੋਂ ਤਾਂ ਅੰਦਰ ਡਰੱਗਸ ਜਾ ਰਹੀਆਂ ਨੇ। ਵੀ ਜਿਹੜੀਆਂ 38,500 ਇੰਨੀਆਂ ਕਾਲਾਂ ਕਰਨੀਆਂ, ਮਤਲਬ ਤੁਸੀਂ ਵੀ ਸੋਚ ਸਕਦੇ ਹੋ ਕੀ ਹੈ। ਫਿਰ ਜੱਜ ਸਾਹਿਬ ਨੇ ਪਿਛਲੀ ਹਿਸਟਰੀ ਪੁੱਛ ਲਈ ਵੀ ਕਿੰਨੇ ਕੁ ਆਫੀਸ਼ੀਅਲਸ ਦੇ ਖਿਲਾਫ ਤੁਸੀਂ ਕਹੀ ਜਾਂਦੇ ਹੋ ਨਸ਼ਾ ਜੇਲ੍ਹਾਂ 'ਚ ਵਿਕ ਰਿਹਾ, ਨਸ਼ਾ ਜੇਲ੍ਹਾਂ 'ਚ ਵਿਕ ਰਿਹਾ, ਪਰ ਆਫੀਸਰ ਅੱਜ ਤੱਕ ਤੁਸੀਂ ਕਿਹੜਾ ਕਰ ਲਿਆ ਗ੍ਰਿਫਤਾਰ? ਕਿਹਦੇ ਖਿਲਾਫ ਤੁਸੀਂ ਡਿਪਾਰਟਮੈਂਟ ਇਨਕੁਆਇਰੀ ਇਨੀਸ਼ੀਏਟ ਕਰਤੀ? ਕਿਹਦੇ ਖਿਲਾਫ ਐਕਸ਼ਨ ਲੈ ਲਿਆ? ਫਿਰ ਉਹਨਾਂ ਨੇ ਕਿਹਾ ਜੀ ਅਸੀਂ ਸੁਪਰਡੈਂਟ ਸੈਂਟਰਲ ਜੇਲ੍ਹ ਹੁਸ਼ਿਆਰਪੁਰ ਸ਼ਾਇਦ ਉਹਨਾਂ ਨੇ ਸਸਪੈਂਡ ਕਰ ਦਿੱਤਾ, ਫਿਰੋਜ਼ਪੁਰ, ਸੌਰੀ, ਫਿਰੋਜ਼ਪੁਰ ਨੂੰ ਸਸਪੈਂਡ ਕਰ ਦਿੱਤਾ ਤੇ ਉਹ ਹਜੇ ਫਰਦਰ ਇਨਕੁਆਇਰੀ ਚੱਲ ਰਹੀ ਹੈ। ਉਹ ਮੈਟਰ ਉਹਨਾਂ ਨੇ ਜੱਜ ਸਾਹਿਬ ਨੇ ਕੱਲ੍ਹ ਤੇ ਰੱਖ ਲਿਆ।
ਸਰ, ਇੱਕ ਐਫੀਡੇਵਿਟ ਵੀ ਜਿਹੜੇ ਜਾਲੀ ਪੇਸ਼ ਕੀਤੇ ਗਏ ਤੁਹਾਡੇ ਵਾਲੇ ਕੇਸ ਦੇ ਵਿੱਚ, ਉਹਨਾਂ ਦੇ ਉੱਤੇ ਵੀ ਕਾਰਵਾਈ ਬਣਦੀ ਹੈ। ਉਹ ਕਾਰਵਾਈ ਦੇ ਉੱਤੇ ਕੀ ਕੀਤਾ ਗਿਆ ਕਿ ਮਾਫੀ ਮੰਗ ਕੇ ਉਹਨੂੰ ਖਤਮ ਕਰ ਦਿੱਤਾ ਗਿਆ ਉੱਤੇ?
ਮੈਡਮ, ਉਹ ਅਨਕੰਡੀਸ਼ਨਲ ਅਪੋਲੋਜੀ ਆ ਗਈ ਸੀ ਦੋਨਾਂ ਦੀ ਤੇ ਉਹਦੇ ਵਿੱਚ ਕੋਰਟ ਨੇ ਫਿਰ ਉਹ ਕਰਤੀ ਹੈ।
ਤੇ ਫਿਰ ਇਹਦੇ ਵਿੱਚ ਹੁਣ ਅੱਗੇ ਦੀ ਜਿਸ ਤਰੀਕੇ ਦੇ ਨਾਲ ਜਿਹੜੇ ਤੁਹਾਡੇ ਜਿਹੜੇ ਉਹ ਸੀਗੇ ਜਿਨ੍ਹਾਂ ਦਾ ਤੁਸੀਂ ਕੇਸ ਲੈ ਕੇ ਆਏ ਸੀ, ਹਰਿੰਦਰ ਸਿੰਘ ਹਿੰਦਾ, ਉਹਨਾਂ ਦੇ ਉੱਤੇ ਕੀ ਚੀਜ਼ ਹੈਗੀ? ਉਹਨਾਂ ਨੂੰ ਹੁਣ ਉਸੇ ਜੇਲ੍ਹ 'ਚ ਰੱਖਿਆ ਜਾਏਗਾ? ਕਿਉਂਕਿ ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਕਿਸੇ ਹੋਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏਗਾ।
ਮੈਡਮ, ਹਾਂਜੀ, ਉਦੋਂ ਕਹਿ ਰਹੇ ਸੀਗੇ ਵੀ ਅਸੀਂ ਇਹਨੂੰ ਨਾ, ਉਹ ਵੀ ਜੇਲ੍ਹ ਵਾਲਿਆਂ ਦੀ ਹੀ ਇੱਕ ਸੀਗੀ ਕਾਰਸਤਾਨੀ, ਵੀ ਅਸੀਂ ਅੰਮ੍ਰਿਤਸਰ ਸ਼ਿਫਟ ਕਰ ਦਿੰਦੇ ਹਾਂ। ਬਟ ਅਸੀਂ ਫਿਰ ਰਿਕੁਐਸਟ ਕੀਤੀ ਜੀ ਅੰਮ੍ਰਿਤਸਰ, ਕਿਉਂਕਿ ਉਹ ਵਿਚਾਰਾ ਇੱਕ ਗਰੀਬ ਬੰਦਾ, ਉਹਦੀ ਬਜ਼ੁਰਗ ਮਾਤਾ, ਉਹ ਕਿੱਥੋਂ ਹੁਸ਼ਿਆਰਪੁਰ ਰਹਿਣ ਵਾਲੀ ਹੈ, ਉਹ ਕਿੱਥੋਂ ਜਾ ਕੇ ਅੰਮ੍ਰਿਤਸਰ ਮਿਲਿਆ ਕਰੇਗੀ? ਜੱਜ ਸਾਹਿਬ ਨੇ ਫਿਰ ਸਾਡੀ ਰਿਕੁਐਸਟ ਸੁਣੀ ਔਰ ਉਹਨੂੰ ਕਪੂਰਥਲੇ, ਜੋ ਕਿ ਨੇੜੇ ਹੀ ਹੈ, ਜ਼ਿਆਦਾ ਦੂਰ ਨਹੀਂ, ਉੱਥੇ ਸ਼ਿਫਟ ਕਰ ਦਿੱਤਾ ਫॉर his security.
ਇੱਕ ਚੀਜ਼ ਹੈ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਜਿਹੜੀ ਇੱਕ ਤਾਂ ਤੁਹਾਡਾ ਵਾਲਾ ਮੁੱਦਾ ਹੈ ਜਿਹਦੇ ਵਿੱਚ ਅੰਦਰ ਕੁੱਟਮਾਰ ਹੋਈ ਹੈ, ਉਹ ਵੀ ਤੁਸੀਂ ਇਹ ਕਿਹਾ ਕਿ ਉਹਨਾਂ ਨੂੰ ਡਰੱਗ ਸਪਲਾਈ ਕਰਨ ਦੇ ਲਈ ਔਰ ਫੋਨ ਸਪਲਾਈ ਕਰਨ ਦੇ ਲਈ ਫੋਰਸ ਕੀਤਾ ਜਾ ਰਿਹਾ ਸੀ। ਦੂਜੇ ਪਾਸੇ ਮੁੱਦਾ ਉਹ ਸੀਗਾ ਕਿ ਅੰਦਰ ਫੋਨ ਮਿਲ ਬਹੁਤ ਰਹੇ ਨੇ, ਸਭ ਕੁਝ ਜਿਹੜੀਆਂ ਚੀਜ਼ਾਂ ਨੇ, ਕਾਲਸ ਬਹੁਤ ਜ਼ਿਆਦਾ ਹੋ ਰਹੀਆਂ ਨੇ। ਇਹ ਦੋਵੇਂ ਚੀਜ਼ਾਂ ਆਪਸ ਦੇ ਵਿੱਚ ਰਿਲੇਟ ਕਰਦੀਆਂ ਨੇ ਕਿ ਆਫੀਸਰ ਹੀ ਇਹ ਕੰਮ ਕਰਾ ਰਹੇ ਨੇ। ਉਹ ਦੋ ਆਫੀਸਰ ਤਾਂ ਦਿਖ ਗਏ ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ।
100% ਮੈਡਮ, ਆਫੀਸਰਸ ਇਹਦੇ ਵਿੱਚ ਇਨਵੋਲਵ ਹੈ। ਆਪਣੇ ਘਰੇ ਕੋਈ ਚੀਜ਼ ਆਉਂਦੀ ਹੈ, ਮਾਲਕ ਤੋਂ ਪੁੱਛੇ ਬਿਨਾਂ ਨਹੀਂ ਆਉਂਦੀ, ਔਰ ਸੁਪਰਡੈਂਟ ਜਿਹੜਾ ਜੇਲ੍ਹ ਹੈ, ਉਹ ਮਾਲਕ ਹੁੰਦਾ। ਜਦੋਂ ਅਸੀਂ ਜਾਂਦੇ ਹਾਂ, ਵਕੀਲ ਜਾਂਦੇ ਆ ਮਿਲਣ, ਤੇ ਸਾਡੀ ਵੀ ਚੈਕਿੰਗ ਹੁੰਦੀ ਹੈ, ਬੂਟ ਖੋਲ੍ਹ ਕੇ ਸਾਡੀ ਚੈਕਿੰਗ ਕੀਤੀ ਜਾਂਦੀ ਹੈ। ਈਵਨ ਕਿ ਸਾਡੇ ਫੋਨ ਵੀ ਨਹੀਂ ਅੰਦਰ ਜਾਂਦੇ। ਫਿਰ ਕਿਵੇਂ ਮੈਡਮ ਅੰਦਰ ਫੋਨ ਜਾ ਰਹੇ ਆ, ਔਰ ਛੋਟੇ ਫੋਨ ਤੋਂ 38,000 ਕਾਲਾਂ, ਮਤਲਬ ਵੀ can not imagine ਵੀ ਐਡੇ ਵੱਡੇ ਲੈਵਲ ਤੇ ਫੋਨ।
ਲਾਰੈਂਸ ਬਿਸ਼ਨੋਈ ਦੀ ਹੋਈ ਇੰਟਰਵਿਊ ਤੋਂ ਬਾਅਦ ਇੱਕ ਬਹੁਤ ਵੱਡਾ ਜਿਹੜਾ ਆ ਵਿਵਾਦ ਇਸ ਦੇ ਉੱਤੇ ਛਿੜਿਆ ਕਿ ਕਿੱਥੇ ਹੋਈ ਇੰਟਰਵਿਊ ਔਰ ਕਿਸ ਤਰੀਕੇ ਦੇ ਨਾਲ ਹੋਈ। ਉਸ ਤੋਂ ਬਾਅਦ ਰਿਟ ਪਾਈ ਗਈ ਔਰ ਇਸ ਵਕਤ ਸਾਡੇ ਨਾਲ ਐਡਵੋਕੇਟ ਗੌਰਵ ਗਲੋਤਰਾ ਜੀ ਮੌਜੂਦ ਨੇ, ਜਿਨ੍ਹਾਂ ਨੇ ਰਿਟ ਪਾਈ ਸੀ ਔਰ ਪਿਛਲੇ 8 ਮਹੀਨਿਆਂ ਤੋਂ ਇਹ ਲੜਾਈ ਲੜ ਰਹੇ ਸੀ। ਗੱਲਬਾਤ ਕਰਦੇ ਹਾਂ। ਗੌਰਵ ਸਰ, ਜਿਸ ਵਕਤ ਅਸੀਂ ਇਸ ਪੂਰੇ ਮਸਲੇ ਦੀ ਗੱਲ ਕਰਦੇ ਹਾਂ, 8 ਮਹੀਨਿਆਂ ਤੋਂ ਇਹਦੇ ਉੱਤੇ ਤੁਸੀਂ ਹਰ ਵਾਰ ਪੇਸ਼ੀ ਤੇ ਪਹੁੰਚਦੇ ਸੀ, ਹਰ ਦਲੀਲ ਰੱਖਦੇ ਸੀ, ਅੱਜ ਇਹਦੇ ਉੱਤੇ ਕੀ ਕਾਰਵਾਈ ਹੋਈ ਹੈ, ਅੰਤਿਮ ਕੀ ਜੱਜ ਨੇ ਇਹਦੇ ਉੱਤੇ ਐਕਸ਼ਨ ਲਿਆ?
ਸਰ, ਸੌਰੀ ਮੈਮ, ਦੇਖੋ, ਇਨਸਾਫ ਮਿਲਣ 'ਚ ਦੇਰੀ ਹੋ ਸਕਦੀ ਹੈ ਲੇਕਿਨ ਇਨਸਾਫ ਜ਼ਰੂਰ ਮਿਲਦਾ ਹੈ। ਸੋ ਅੱਜ ਮੈਂ ਕਿਤੇ ਨਾ ਕਿਤੇ ਆਪਦੇ ਆਪ ਨੂੰ ਵਿੰਡੀਕੇਟਿਡ ਫੀਲ ਕਰ ਰਿਹਾ ਕਿ ਵੀ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਨਯੋਗ ਹਾਈ ਕੋਰਟ ਨੇ ਇਸ ਗੱਲ ਨੂੰ ਬੜਾ ਸੀਰੀਅਸਲੀ ਲਿਆ ਔਰ ਇਹ ਆਰਡਰ ਪਾਸ ਕੀਤਾ ਕਿ ਇਹ ਇੰਟਰਵਿਊ ਜਿਹੜੀ ਹੈ, ਨਾ ਸਿਰਫ ਉਹਨਾਂ ਨੇ ਉਹਨੂੰ ਇੰਟਰਨੈਟ ਤੋਂ ਹਟਾਉਣ ਦਾ ਆਰਡਰ ਪਾਸ ਕੀਤਾ ਔਰ ਡੀਜੀਪੀ ਪੰਜਾਬ ਨੂੰ ਇਹ ਗੱਲ ਕਹੀ ਕਿ ਇਹ ਇੰਟਰਵਿਊ ਜਿਹੜੀ ਹੈ ਇੰਟਰਨੈਟ ਤੋਂ ਹਟਾਈ ਜਾਵੇ, ਉਹਦੇ ਨਾਲ ਨਾਲ ਜੋ ਉਹਨਾਂ ਨੇ ਟਿੱਪਣੀ ਕੀਤੀ ਉਹ ਬਹੁਤ ਇੰਪੋਰਟੈਂਟ ਸੀ ਕਿ ਇਸ ਤਰ੍ਹਾਂ ਦੇ ਗੈਂਗਸਟਰਸ ਦੀ ਇੰਟਰਵਿਊ ਕਰਨ ਦੇ ਨਾਲ ਕਿਹਨੂੰ ਫਾਇਦਾ ਹੁੰਦਾ ਹੈ, ਕਿਸ ਵਾਸਤੇ ਇੰਟਰਵਿਊ ਕੰਡਕਟ ਕੀਤੀ ਗਈ। ਸਾਡੇ ਕੋਲ ਬਹੁਤ ਰੋਲ ਮਾਡਲਸ ਨੇ, ਸਪੋਰਟਸ ਪਰਸਨਸ ਨੇ, ਬਹੁਤ ਸਾਰੇ ਅਚੀਵਰਸ ਨੇ ਡਿਫਰੈਂਟ ਡਿਫਰੈਂਟ ਫੀਲਡਸ ਦੇ ਵਿੱਚ, ਉਹਨਾਂ ਦੀ ਇੰਟਰਵਿਊਜ਼ ਕਰੋ ਜਿਹਦੇ ਨਾਲ ਪਬਲਿਕ ਦੇ ਵਿੱਚ, ਯੂਥ ਦੇ ਉੱਤੇ ਇੱਕ ਇੰਪ੍ਰੈਸ਼ਨੇਬਲ ਮੈਸੇਜ ਆਵੇ, ਇੱਕ ਚੰਗਾ ਮੈਸੇਜ ਆਵੇ। ਲੇਕਿਨ ਤੁਸੀਂ ਕਿਹਦੀ ਇੰਟਰਵਿਊ ਕਰ ਰਹੇ ਹੋ? ਇੱਕ ਗੈਂਗਸਟਰ ਦੀ ਜੋ ਜੇਲ੍ਹ ਦੇ ਅੰਦਰ ਬੈਠਾ ਹੈ। ਕਿਸ ਵਾਸਤੇ ਕਰ ਰਹੇ ਹੋ? ਕਿ ਸਿਰਫ ਆਪਦੇ ਵਿਊਜ਼ ਲੈਣ ਵਾਸਤੇ, ਆਪਦੇ ਕਲਿੱਕਸ ਲੈਣ ਵਾਸਤੇ। ਸੋ ਇਸ ਤਰ੍ਹਾਂ ਦੇ ਜਿਹੜਾ ਐਕਟ ਐਂਡ ਕੰਡਕਟ ਹੈ, ਕੋਰਟ ਨੇ ਉਹਨੂੰ ਐਪਰੀਸ਼ੀਏਟ ਨਹੀਂ ਕੀਤਾ ਔਰ ਕੋਰਟ ਨੇ ਕਿਹਾ ਕਿ ਜਿਹੜੇ ਵੀ ਰਿਸਪੌਂਸੀਬਲ ਵਿਅਕਤੀ ਨੇ ਉਹਨਾਂ ਦੇ ਉੱਤੇ FIR register ਹੋਣੀ ਚਾਹੀਦੀ ਹੈ। ਕੋਰਟ ਨੇ ਫਿਲਹਾਲ ਦੋ FIRs register ਕਰਨ ਦਾ ਆਰਡਰ ਕੀਤਾ ਦੋਨੋਂ ਇੰਟਰਵਿਊਜ਼ ਦੇ ਰਿਗਾਰਡਿੰਗ। ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਕੋਰਟ ਨੇ ਬਣਾਈ ਹੈ। FIR register ਕਰਕੇ ਉਸ ਤੋਂ ਬਾਅਦ ਉਹ ਜਿਹੜੀ ਟੀਮ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਉਹ ਇਹਨਾਂ ਇੰਟਰਵਿਊਜ਼ ਦੀ ਬਾਅਦ ਚੋਂ ਰਿਪੋਰਟ ਜਿਹੜੀ ਹੈ ਉਹ ਮਾਨਯੋਗ ਕੋਰਟ ਨੂੰ ਸਬਮਿਟ ਕਰਾਏਗੀ।
ਸਰ, ਇੱਕ ਚੀਜ਼ ਆ ਜਾਂਦੀ ਹੈ ਇੱਥੇ, ਜਿਸ ਤਰੀਕੇ ਦੇ ਨਾਲ 8 ਮਹੀਨੇ ਹੋ ਗਏ, ਇੱਕ ਇੰਟਰਵਿਊ ਹੋਈ ਹੋਵੇ, ਇੱਕ ਜੇਲ੍ਹ ਤੋਂ ਹੋਈ ਹੋਵੇ, ਹਰ ਇੱਕ ਨੂੰ ਪਤਾ ਲੱਗ ਜਾਂਦਾ ਕਿਹੜੀ ਜੇਲ੍ਹ ਹੈ, ਸਾਡੀ ਜੇਲ੍ਹ ਹੈ, ਕਿੱਥੇ ਦੀ ਜੇਲ੍ਹ ਹੈ। ਹਾਲੇ ਤੱਕ ਇਹ ਨਹੀਂ ਪਤਾ ਲਗਾਇਆ ਜਾ ਸਕਿਆ ਕਿ ਕਿਹੜੀ ਜੇਲ੍ਹ ਦੇ ਵਿੱਚੋਂ ਇਹ ਇੰਟਰਵਿਊ ਹੋਈ ਹੈ। ਇੱਕ ਬਹੁਤ ਵੱਡਾ ਕੁਐਸਚਨ ਮਾਰਕ ਹੈ।
ਮੈਮ, ਦੇਖੋ, ਆਰਡਰ ਤੋਂ ਤੁਹਾਨੂੰ ਬਹੁਤ ਕੁਝ ਕਲੀਅਰ ਹੋ ਜਾਏਗਾ, ਲੇਕਿਨ ਮੈਂ ਤੁਹਾਨੂੰ ਜੋ ਕੋਰਟ ਦੀ ਡਿਸਕਸ਼ਨ ਹੋਈ ਹੈ ਉਹਦੇ ਹਿਸਾਬ ਦੇ ਨਾਲ ਦੱਸ ਸਕਦਾ। ਜੋ ਜੱਜ ਸਾਹਿਬ ਨੇ ਆਰਡਰ 'ਚ ਲਿਖਾਇਆ ਹੈ, ਉਹਦੇ ਹਿਸਾਬ ਦੇ ਨਾਲ ਇਹ ਸਾਫ਼ ਪਤਾ ਚੱਲ ਰਿਹਾ ਹੈ ਕਿ ਪੰਜਾਬ ਸਰਕਾਰ ਕਿਤੇ ਵੀ ਸਪੈਸੀਫਿਕਲੀ ਇਹ ਦੱਸ ਨਹੀਂ ਪਾਈ ਕਿ ਇੰਟਰਵਿਊ ਕਿੱਥੇ ਹੋਈ ਹੈ, ਜਦ ਕਿ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਐਡਵਾਂਸ ਹੈ ਔਰ ਇੰਨੀ ਹਾਈ ਹੈ ਕਿ ਮੈਨੂੰ ਲੱਗਦਾ ਹੈ ਕਿ ਜਿਹੜਾ ਬੱਚਾ ਥੋੜ੍ਹਾ ਜਿਹਾ ਇੰਟਰਨੈਟ ਚਲਾਉਣਾ ਜਾਣਦਾ ਹੈ, ਉਹ ਬੜੇ ਆਰਾਮ ਨਾਲ ਪਤਾ ਕਰ ਸਕਦਾ ਹੈ ਕਿ ਇੰਟਰਵਿਊ ਪ੍ਰੀ ਰਿਕਾਰਡਡ ਸੀਗੀ ਕਿ ਲਾਈਵ ਸੀਗੀ। ਇਹ ਇਹੀ ਪਤਾ ਕਰਦੇ ਰਹਿ ਗਏ ਪੰਜਾਬ ਸਰਕਾਰ ਦੇ ਜਿਹੜੇ ਆਫੀਸਰ ਸੀਗੇ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀ ਪੰਜਾਬ police ਹੀ ਕਰਪਟ ਹੈ ਜਾਂ ਸਾਰੀ ਪੰਜਾਬ ਸਰਕਾਰ ਗਲਤ ਹੈ, ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਆਫੀਸਰ ਜ਼ਿੰਮੇਵਾਰ ਹੈ ਜਿਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਜਿਹਦੇ ਕਸਟਡੀ ਦੇ ਤਹਿਤ ਇਹ ਇੰਟਰਵਿਊ ਹੋਈ ਹੈ। ਹੁਣ ਉਹ ਜਦੋਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਕੋਲ ਜਾਏਗਾ ਔਰ ਉਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਉੱਤੇ ਇਹ ਇੱਕ ਕੰਡੀਸ਼ਨ ਹੈ ਕਿ ਉਹਨਾਂ ਨੇ ਉਹ ਰਿਪੋਰਟ ਕੋਰਟ ਦੇ ਅੱਗੇ ਦੇਣੀ ਹੈ, ਤਾਂ ਉਸ ਦੇ ਨਾਲ ਜਿਹੜਾ ਹੈ ਸੱਚ ਜਿਹੜਾ ਉਹ ਬਾਹਰ ਆਊਗਾ ਔਰ ਇਹ ਪਤਾ ਚੱਲੂਗਾ ਕਿ ਇਹ ਇੰਟਰਵਿਊ ਕਿਸ ਤਰੀਕੇ ਦੇ ਨਾਲ ਕੀਤੀ ਗਈ ਔਰ ਕਿਹੜੇ ਵਿਅਕਤੀਆਂ ਦੇ ਪ੍ਰੋਵਾਈਡ ਕਰਵਾਇਆ ਉਹਨੂੰ ਇਹ ਇੰਟਰਨੈਟ ਔਰ ਕਿਹੜੀ ਜੇਲ੍ਹ ਦੇ ਵਿੱਚ ਉਹ ਮੌਜੂਦ ਸੀਗਾ ਲਾਰੈਂਸ ਬਿਸ਼ਨੋਈ ਜਿਸ ਟਾਈਮ ਦੇ ਉੱਤੇ ਇਹ ਇੰਟਰਵਿਊ ਹੋਈ।
ਜਿਸ ਤਰੀਕੇ ਨਾਲ ਐਡਵੋਕੇਟ ਸਾਹਿਬ ਨੇ ਦੱਸਿਆ ਕਿ ਇਸ ਕੇਸ ਨੂੰ ਬੰਦ ਨਹੀਂ ਕੀਤਾ ਗਿਆ, 10 ਜਨਵਰੀ ਨੂੰ ਤਰੀਕ ਦਿੱਤੀ ਗਈ ਹੈ ਔਰ SIT ਜਿਹੜੀ ਹੈ ਆਪਣੀ ਪਹਿਲੀ ਰਿਪੋਰਟ ਉੱਤੇ ਪੇਸ਼ ਕਰੇਗੀ ਕਿ ਹਾਲੇ ਤੱਕ ਦੀ ਕਾਰਵਾਈ ਕੀ ਹੋਈ ਹੈ। ਲੇਕਿਨ ਇਹ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਇਹ ਇੰਟਰਵਿਊਜ਼ ਜਿਹੜੀਆਂ ਨੇ ਗੈਂਗਸਟਰਸ ਦੇ ਨਾਲ, ਇਹਨਾਂ ਨੂੰ ਇੰਟਰਨੈਟ ਤੋਂ ਹਟਾ ਦਿੱਤਾ ਜਾਵੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.